ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਫਾਈ ਨਹੀਂ। ਅੱਜ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਪਣੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਉੱਤਮ ਸਿੰਘ ਬਰਵਾਲੀ, ਮਨਜੀਤ ਸਿੰਘ ਗਰਚਾ ਨਾਲ ਨੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਜੋ ਕਿ ਲੈਂਡ ਪੂਲਿੰਗ ਪਾਲਿਸੀ, ਇਹਦੇ ਬਾਰੇ ਇਹ ਸਰਕਾਰ ਜਿਹੜੀ ਨੀਤੀ ਲੈ ਆਈ ਹੈ, ਇਹ ਕਿਆ ਹੈ, ਇਹਦੇ ਬਾਰੇ ਜਾਣਕਾਰੀ ਦੇਣਗੇ। ਹਾਂਜੀ ਪ੍ਰਧਾਨ ਜੀ, ਦੱਸੋ ਲੈਂਡ ਪੂਲਿੰਗ ਪਾਲਿਸੀ ਕੀ ਹੈ?
ਇਹ ਲੈਂਡ ਪੂਲਿੰਗ ਪਾਲਿਸੀ ਜੋ ਸਰਕਾਰ ਲੈ ਕੇ ਆਈ ਹੈ ਤੇ ਜੋ ਅਸੀਂ ਲੜਾਈ ਪਹਿਲਾਂ 21 ਦੇ ਵਿੱਚ ਤਕਰੀਬਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜਦੇ ਆਏ ਹਾਂ, ਔਰ ਲੜਾਈ ਸਾਡੀ ਅੱਜ ਵੀ ਜਾਰੀ ਹੈ, ਤੇ ਇਹ ਉਸ ਦੀ ਹੀ ਇੱਕ ਫੋਟੋ ਕਾਪੀ, ਉਸੇ ਦੀ ਰੂਹ ਦੇ ਉੱਤੇ ਇੱਕ ਇਹ ਸਾਡੀ ਸਰਕਾਰ, ਪੰਜਾਬ ਸਰਕਾਰ ਨੇ ਪਾਲਿਸੀ ਲਿਆਇਆ ਹੈ, ਨਾਮ ਬਦਲ ਕੇ, ਸਿਰਫ ਨਾਮ ਬਦਲਿਆ, ਹੋਰ ਇਹਦੇ 'ਚ ਕੁਝ ਨਹੀਂ ਕੀਤਾ ਗਿਆ। ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਨੇ ਤਕਰੀਬਨ ਅੱਜ ਤੱਕ ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 1 ਲੱਖ ਏਕੜ ਦੇ ਕਰੀਬ ਇਹਨਾਂ ਨੇ ਇੱਕ ਕਿਸਮ ਦੀ ਡਿਮਾਰਕੇਸ਼ਨ ਕਰ ਚੁੱਕੇ ਨੇ। ਇਹ ਇੱਕ ਨਿਸ਼ਾਨਦੇਹੀ ਕਰ ਲਈ ਵੀ ਅਸੀਂ ਆਹ ਜ਼ਮੀਨ ਆ ਜਿਹੜੀ ਉਹ ਅਸੀਂ ਰਿਕਵਾਇਰ ਕਰ ਰਹੇ ਹਾਂ। ਮੇਰੇ ਸਮਝ ਨਹੀਂ ਆ ਰਹੀ ਬਈ ਕੀ ਪੰਜਾਬ ਦੇ ਵਿੱਚ ਪਹਿਲਾਂ ਲੋਕ ਨੇ ਜਿਹੜੇ ਉਹ ਬੇਘਰੇ ਫਿਰਦੇ ਨੇ? ਕੀ ਇੰਨੇ ਲੋਕ ਬੇਘਰ ਨੇ ਜਿਹੜੇ ਏਡੇ ਏਡੀਆਂ ਕਲੋਨੀਆਂ ਬਣਾ ਬਣਾ ਕੇ ਲੋਕਾਂ ਨੂੰ ਸਬਜ਼ ਬਾਗ ਦਿਖਾ ਰਹੇ ਨੇ? ਇਹ ਸਿਰਫ ਤੇ ਸਿਰਫ ਲੋਕਾਂ ਦੇ ਕੋਲੋਂ ਜ਼ਮੀਨ ਨੂੰ ਹਥਿਆਉਣ ਦੀ ਗੱਲ ਕਰ ਰਹੇ ਨੇ ਵਿੰਗੇ ਟੇਢੇ ਢੰਗ ਦੇ ਨਾਲ। ਅੱਜ ਤੱਕ ਮੈਂ ਤੁਹਾਨੂੰ ਦਿਖਾ ਦਿੰਦਾ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਆਸ-ਪਾਸ 100-100 ਏਕੜ ਨੂੰ ਅਗਲਿਆਂ ਨੇ ਤਾਰਾਂ ਪਾ ਕੇ ਰੱਖੀਆਂ ਹੋਈਆਂ ਨੇ, ਉਹਦੇ ਆਲੇ ਦੁਆਲੇ ਚਾਰ ਦੀਵਾਰੀਆਂ ਕੀਤੀਆਂ ਹੋਈਆਂ ਨੇ ਤੇ ਉਹ ਜ਼ਮੀਨ ਦੇ ਵਿੱਚ ਅੱਜ ਤੱਕ ਕਿਸੇ ਨੇ ਪਲਾਟ ਨਹੀਂ ਖਰੀਦੇ, ਕਿਸੇ ਨੇ ਉੱਥੇ ਬਸਤੀ ਨਹੀਂ ਬਣਾਈ, ਤੇ ਕੀ ਉਹ ਇੱਥੇ ਜ਼ਿਆਦਾ ਬਸਤੀਆਂ ਬਣਾਉਣਗੇ? ਇਹ ਸਿਰਫ ਤੇ ਸਿਰਫ ਇਹਨਾਂ ਨੇ ਕਿਸਾਨਾਂ ਦਾ ਉਜਾੜਾ ਕਰਨਾ ਤੇ ਇੱਥੇ ਲਿਆ ਕੇ ਬਾਹਰਲੇ ਲੋਕਾਂ ਨੂੰ, ਜਿਹੜੇ ਕਿ ਇੱਥੇ ਦੇ ਕੋਈ ਵਸਿੰਦੇ ਨਹੀਂ, ਜਿਨ੍ਹਾਂ ਨੂੰ ਇੱਥੇ ਪੰਜਾਬ ਦੀ ਨਾ ਤਾਂ ਧਾਰਮਿਕ ਸੰਸਥਾਵਾਂ ਦਾ ਪਤਾ, ਨਾ ਕਿਸੇ ਹੋਰ ਦਾ ਪਤਾ, ਇਹਨਾਂ ਨੇ ਉਹ ਲੋਕਾਂ ਨੂੰ ਲਿਆ ਲਿਆ ਕੇ, ਲਿਆ ਲਿਆ ਕੇ ਇੱਥੇ ਇਕੱਠੇ ਕਰਨਾ ਸਿਰਫ, ਹੋਰ ਇਹਨਾਂ ਦਾ ਕੋਈ ਗੱਲ ਨਹੀਂ। ਇੱਥੇ ਪੰਜਾਬ ਦਾ ਅਵੱਸ਼ ਉਜਾੜਾ ਕਰਨ ਦੇ ਚੱਕਰ ਦੇ ਵਿੱਚ ਇਹ ਸਰਕਾਰ ਹੈ ਜਿਹੜੀ ਲੱਗੀ ਹੋਈ ਹੈ, ਇੱਥੇ ਹੀ ਇਹਨਾਂ ਦਾ ਜ਼ੋਰ ਹੈ। ਇਹੀ ਸਾਡੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਸ ਦਾ ਅਸੀਂ ਵਿਰੋਧ ਕਰਦੇ ਹਾਂ। ਬਈ ਇਹ ਕਿਹੜਾ ਤਰੀਕਾ ਵੀ ਕਿਸਾਨ ਨੂੰ ਇਹ ਕਹਿੰਦੇ ਨੇ ਉੱਥੇ ਕਿਸਾਨ ਖੇਤੀ ਕਰ ਸਕਦਾ, ਫਲਾਣਾ ਕਰ ਸਕਦਾ, ਓਨਾ ਚਿਰ ਜਿੰਨਾ ਚਿਰ ਅਸੀਂ ਉੱਥੇ ਕੋਈ ਉਹਦੇ 'ਚ ਬਿਲਡਿੰਗ ਦੀ ਕੋਈ ਕੰਸਟਰਕਸ਼ਨ ਨਹੀਂ ਕਰਦੇ। ਮੈਨੂੰ ਇੱਕ ਗੱਲ ਦੱਸਿਓ, ਇਹਨਾਂ ਤਾਂ ਜਦੇ ਮੂਹਰੇ ਗੇਟ ਬਣਾ ਕੇ ਖੜ੍ਹ ਜਾਣਾ। ਜਿੱਦਣ ਉਹ ਪਾਲਿਸੀ ਦੇ ਤਹਿਤ ਉਹ ਜ਼ਮੀਨ ਇਹਨਾਂ ਦੇ ਕੋਲ ਆ ਗਈ, ਉਦਣ ਇਹਨਾਂ ਨੇ ਉੱਥੇ ਗੇਟ ਲਾ ਦੇਣਾ। ਅੰਦਰ ਵੜਨਾ ਤਾਂ ਤੁਹਾਨੂੰ ਦੂਰ ਦੀ ਗੱਲ, ਤੁਹਾਨੂੰ ਜਿਹੜੇ ਪੈਸੇ ਨੇ ਤੁਹਾਨੂੰ ਉਹ ਵੀ ਨਹੀਂ ਇਹਨਾਂ ਨੇ ਦੇਣੇ। ਮੈਂ ਇਹ ਗੱਲ ਦੀ ਗਰੰਟੀ ਕਰਦਾ, ਤੁਹਾਡੇ ਨਾਲ ਦਾਅਵਾ ਕਰਦਾ, ਬਿਲਕੁਲ ਟੋਟਲ ਸਾਡਾ ਉਜਾੜਾ ਤੇ ਸਾਡੀ ਲੁੱਟ ਖਸੁੱਟ ਕਰਕੇ ਸਾਨੂੰ ਇਹਨਾਂ ਨੇ ਘਰੋਂ ਬੇਘਰ ਕਰਨ ਦੀ ਠਾਣੀ ਹੋਈ ਆ ਸਰਕਾਰ ਨੇ। ਭਾਵੇਂ ਸਰਕਾਰ ਇਹ ਸੈਂਟਰ ਦੀ ਹੈ, ਭਾਵੇਂ ਇਹ ਪੰਜਾਬ ਸਰਕਾਰ ਦੀ ਹੈ, ਸਭ ਸੈਂਟਰ ਦੇ ਇਸ਼ਾਰੇ ਦੇ ਉੱਤੇ ਇਹ ਚੱਲ ਰਹੇ ਨੇ। ਇਸ ਕਰਕੇ ਇਹ ਅਸੀਂ ਜੋ ਵੀ ਇਹਦਾ ਅਸੀਂ ਅੱਜ ਪੂਰਾ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਵਿਰੋਧ ਹੋ ਰਹੇ ਨੇ ਤੇ ਇਸੇ ਕਰਕੇ ਅੱਜ ਖਮਾਣੋਂ ਦੇ ਵਿੱਚ ਵੀ ਅਸੀਂ ਇਸ ਦਾ ਵਿਰੋਧ ਕੀਤਾ ਤੇ ਪ੍ਰੋਟੈਸਟ ਅੱਗੇ ਕਰਦੇ ਰਹਾਂਗੇ। ਜਿਵੇਂ ਵੀ ਸਾਨੂੰ ਉੱਪਰ ਤੋਂ ਹਾਈ ਕਮਾਂਡ ਸਾਡੀ ਸਾਨੂੰ ਹਦਾਇਤਾਂ ਦੇਊਗੀ, ਅਸੀਂ ਪਿੱਛੇ ਨਹੀਂ ਹਟਾਂਗੇ। ਔਰ ਇਹ ਜੋ ਵੀ ਲੈਂਡ ਪੂਲਿੰਗ ਐਕਟ ਹੈ, ਇਹਨੂੰ ਆਪਣੇ ਨੂੰ ਲੈ ਕੇ ਆਪਣੇ ਉਸੇ ਬਸਤੇ ਦੇ ਵਿੱਚ ਪਾ ਲੈ ਰਿਜੈਕਟ ਕਰਕੇ ਮਿੱਤਰਾ, ਜੇ ਤੈਨੂੰ ਗਾਹਾਂ ਨੂੰ ਵੋਟਾਂ ਚਾਹੁੰਦਾ, ਨਹੀਂ ਤਾਂ ਤੂੰ ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ, ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਇੱਕ ਸਵਾਲ ਹੋਰ ਆ ਜੀ ਇੱਕ, ਜਿਹੜੀ ਇੱਧਰ ਨਾਲ ਜਿਹੜੀ ਉਹ ਆ ਨਾ ਆਪਣੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੰਨੀ ਜ਼ਮੀਨ ਜਿਹੜੀ ਉਹ ਪਈ ਆ, ਉਹ ਇਹਦੇ ਅਧੀਨ ਆਈ ਵੀ ਆ?
ਹਾਂਜੀ, ਹਾਂਜੀ, ਉਹ ਸਾਰੀ ਇਹਨਾਂ ਦੇ ਅਧੀਨ ਆ। ਹਾਂ, ਉਹ ਸਾਰੀ ਇਹਨਾਂ ਦੇ ਅਧੀਨ ਆ, ਪਾਲਿਸੀ ਦੇ ਅਧੀਨ ਆ ਉਹ ਵੀ। ਉਹ ਠੀਕ ਆ, ਉਹ ਬਿਲਡਰਾਂ ਨੇ ਕਿਸੇ ਟਾਈਮ ਪਹਿਲਾਂ ਲੈ ਲਈ ਹੈ, ਲਈ ਤਾਂ ਕਲੋਨੀਆਂ ਖਾਤਰ ਆ ਨਾ, ਉਹ ਵੀ ਬਣਨੀਆਂ ਤਾਂ ਉੱਥੇ ਕਲੋਨੀਆਂ ਨੇ ਨਾ, ਕੋਈ ਉੱਥੇ ਹੋਰ ਤਾਂ ਕੋਈ ਚੀਜ਼ ਲਾ ਨਹੀਂ ਰਹੇ। ਤੇ ਇਸ ਕਰਕੇ ਉਹ ਉੱਥੇ ਹੀ ਬਣਾ ਲੈਣ ਜਿਹੜਾ ਕੋਈ ਬਣਾਉਣਾ ਇਹਨਾਂ ਨੇ। ਹੋਰ ਇਹਨਾਂ ਕੋਲ ਪਹਾੜੀ ਇਲਾਕੇ ਬਹੁਤ ਨੇ ਇੱਧਰ ਉੱਧਰ ਪਏ, ਉੱਥੇ ਬਣਾ ਲੈਣ, ਉੱਥੇ ਕਿਉਂ ਨਹੀਂ ਬਣਾਉਂਦੇ? ਨਾਲੇ ਉੱਥੇ ਭਰਤ ਪਾਉਣ ਦੀ ਲੋੜ ਨਹੀਂ ਪੈਣੀ, ਮਿੱਟੀ ਦੀ ਲੋੜ ਨਹੀਂ ਪੈਣੀ। ਅੱਧੇ ਦੇ ਵਿੱਚ ਜਿਹੜੇ ਉਹਨਾਂ ਦੇ ਮਕਾਨ ਬਣਨਗੇ ਉਹ ਵੀ ਅੱਧ ਦੇ ਵਿੱਚ ਬਣਨਗੇ, ਉੱਥੇ ਬਣਾ ਲੈਣ ਇਹ। ਇਹਨਾਂ ਨੂੰ ਉਪਜਾਊ ਜ਼ਮੀਨ ਹੈ ਕਿਉਂ ਚੁੱਭਦੀ ਹੈ? ਇਹ ਇੱਕ ਪਾਲਿਸੀ ਹੈ ਇਹਨਾਂ ਦੀ ਬਈ ਇੱਥੋਂ ਦੇ ਕਿਸਾਨ ਨੂੰ ਬਰਬਾਦ ਕਰਨਾ, ਇਹਨੂੰ ਉਜਾੜਨਾ, ਉਜਾੜ ਕੇ ਇਹਨੂੰ ਖੇਰੂ ਖੇਰੂ ਕਰਕੇ ਮਤਲਬ ਇੱਥੇ ਭਈਆਂ ਨੂੰ ਵਹਾ ਕੇ ਆਪਣੀ ਵੋਟ ਨੂੰ ਸੇਵ ਕਰਨਾ ਇਹਨਾਂ ਨੇ ਮੱਥਿਆ ਹੋਇਆ, ਹੋਰ ਕੁਝ ਨਹੀਂ ਕਰਿਆ ਹੋਇਆ। ਇੱਥੇ ਤੁਸੀਂ ਪੰਜਾਬ ਸਰਕਾਰ ਦੀ ਜੇ ਮੈਂ ਉਹ ਗੱਲ ਕਰਾਂ, ਇਹ ਮੈਨੂੰ ਇਹ ਤਾਂ ਦੱਸੋ ਵੀ ਤੁਹਾਡੇ ਕਾਬਲ ਕੌਣ, ਕਿਹੜਾ ਬੰਦਾ ਤੁਹਾਡੇ ਬਹੁਤ ਕਾਬਲ ਬੰਦਾ ਬਈ? ਕੋਈ ਬੰਦਾ ਤਾਂ ਇੱਕ ਕਾਬਲ ਹੋਵੇ, ਦੋ ਹੋਣ, ਹੈਂ। ਉਹ ਕੇਜਰੀਵਾਲ ਜਿਹਨੂੰ ਉੱਥੇ ਤੋਂ ਬਾਹਰ ਤੋਂ ਕੱਢਤਾ, ਉਹ ਸਿਸੋਦੀਆ ਜਿਹੜਾ ਬਲੈਕੀਆ ਇੱਕ ਨੰਬਰ ਦਾ, ਉਹ ਲਿਆ ਕੇ ਤੁਸੀਂ ਇੱਥੇ ਸਾਡੇ ਕਾਰਜਕਰਤਾ ਲਾਈ ਬੈਠੇ ਹੋ ਤੇ ਤੁਹਾਡਾ ਜਿਵੇਂ ਕਹਿ ਲਓ ਕਨਵੀਨਰ ਬਣਿਆ ਫਿਰਦਾ ਤੇਰੇ ਕੇਜਰੀਵਾਲ, ਹੋਰ ਪਤਾ ਨਹੀਂ ਕੀ ਕੀ ਬਣੇ ਫਿਰਦੇ ਨੇ। ਤੇਰੇ ਕੋਲ ਹੈ ਕੀ? ਤੂੰ ਤਾਂ ਮਿੱਤਰਾ ਉਹੀ ਛੁਣਛੁਣਾ ਚੱਕਣ ਵਾਲਾ ਹੀ ਰਹਿ ਗਿਆ। ਇਸ ਕਰਕੇ ਬਹੁਤਾ ਤੇਰੇ ਤੇ ਹੁਣ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਆਹ ਲੈਂਡ ਪੂਲਿੰਗ ਐਕਟ ਨੇ ਤੇਰਾ ਸਾਰਾ ਹੀ ਜਿਹੜਾ ਭਾਂਡਾ ਇਹ ਭੰਨ ਦਿੱਤਾ ਤੇ ਪਹਿਲਾਂ ਭੰਨ ਦਿੱਤਾ ਤਾਂ ਖਨੌਰੀ ਤੇ ਸ਼ੰਭੂ ਬੈਰੀਅਰ ਦੇ ਉੱਤੇ ਜੋ ਹਾਲਤਾਂ ਕਿਸਾਨਾਂ ਦੇ ਨਾਲ ਕਰਿਆ, ਉਹ ਜ਼ਖਮ ਹਾਲੇ ਮਿਟੇ ਨਹੀਂ ਹੈਗੇ। ਮਿੱਤਰਾ, ਤੂੰ ਬੇਫਿਕਰ ਰਹਿ, ਅਸੀਂ ਤੇਰੇ ਮਗਰ ਬਾਜ ਦੀ ਅੱਖ ਦੇ ਵਾਂਗੂ ਅਸੀਂ ਤੇਰੇ ਮਗਰ ਲੱਗੇ ਹੋਏ ਹਾਂ।
ਇਹ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਕੀਤੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ, ਤੁਸੀਂ ਕਮੈਂਟ ਤੇ ਸ਼ੇਅਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਉਣਾ ਹੈ, ਹੋਰ ਮਜ਼ਦੂਰਾਂ ਤੱਕ ਪਹੁੰਚਾਉਣਾ, ਹਰ ਇੱਕ ਵੀਡੀਓ ਪਹੁੰਚਣੀ ਚਾਹੀਦੀ ਆ।
ਬਖਸ਼ਾਂਗੇ ਨਹੀਂ ਅਸੀਂ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨੇ। ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।